ਮੇਰੇ ਫਾਦਰ ਸਾਹਿਬ 13 ਸਾਲ ਤੋਂ ਬੈੱਡ ਰਸਟ ਤੇ ਸੀਗੇ ਔਰ ਜਿਹਦੇ ਵਿੱਚ ਉਹਨਾਂ ਨੂੰ ਮੈਂ ਕਿਤੇ ਚੱਲਦੇ ਫਿਰਦੇ ਨਹੀਂ ਖਾਸ ਦੇਖਿਆ 13 ਸਾਲ ਦੀ ਉਮਰ ਵਿੱਚ ਮੈਨੂੰ ਕੰਮ ਕਰਨਾ ਪਿਆ ਵੇਟਰਿੰਗ ਕਾਰ ਸਾਫ ਦਾ ਕੰਮ ਐਂਡ ਕਪੜੇ ਸ਼ਾਪ ਤੇ ਕੰਮ ਕਰਨਾ ਐਂਡ ਬਹੁਤ ਮਤਲਬ ਇਦਾਂ ਦੇ ਕੰਮ ਕਰਨੇ ਪਏ ਆ ਸਭ ਤੋਂ ਜ਼ਿਆਦਾ ਹਰਟ ਕਦੋਂ ਹੋਇਆ ਕਿ ਹਾਂ ਕਿਉਂਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਵਜੂਦ ਵੀ ਉਹ ਚੀਜ਼ ਨਹੀਂ ਮਿਲ ਪਈ ਜੋ ਤੁਸੀਂ ਚਾਹੁੰਦੇ ਸੀ 13-14 ਸਾਲ ਦੀ ਮੇਰੀ ਉਮਰ ਸੀ ਜਦੋਂ ਮੈਂ ਵੇਟਰੀਨਰੀ ਦਾ ਕੰਮ ਕਰਦਾ ਸੀਗਾ ਟ੍ਰੇ ਦੇ ਵਿੱਚ 24 ਗਲਾਸ ਲੈ ਕੇ ਜਾਣੇ ਸੀਗੇ ਜਦ ਮੇਰੇ ਤੋਂ ਅਚਾਨਕ ਡ੍ਰੌਪ ਹੋ ਜਾਂਦਾ ਉਹ ਗਲਾਸ ਤੇ ਉਹ ਮੇਰੇ ਇੱਕ ਸਲੈਪ ਕਰਦੇ ਆ ਸੋ ਇੰਨੀ ਗੱਲ ਮੈਨੂੰ ਸਮਝ ਲੱਗੀ ਕਿ ਪੈਸੇ ਦਾ ਹੰਕਾਰ ਬੋਤਾ ਹੋਣਾ ਨਹੀਂ ਚਾਹੀਦਾ ਬੰਦੇ ਦੇ ਅੰਦਰ ਦੇਖੋ ਮੇਰੇ ਮਦਰ ਨੇ ਬਹੁਤ ਯਰ ਤੱਕ ਕੰਮ ਕੀਤਾ ਵਾ ਨੌਕਰੀ ਕੀਤੀ ਅੰਦਰ ਸਾਨੂੰ ਪਾਲਿਆ ਪੋਸਿਆ ਇਸ ਚੀਜ਼ ਨੂੰ ਦੇਖਦੇ ਹੋਏ ਮੇਰੇ ਅੰਦਰ ਬੜੀ ਮੋਟੀਵੇਸ਼ਨ ਪਾਵਰ ਆਂਦੀ ਹੈਗੀ ਹੈ ਕਿ ਹਾਂ ਕਿ ਜਿੱਦਾਂ ਉਹਨਾਂ ਨੇ ਮੈਨੂੰ ਪਾਲਿਆ ਪੋਸਿਆ ਮੈਂ ਉਦਾਂ ਹੀ ਆਪਣਾ ਘਰ ਚਲਾਵਾਂ ਪਹਿਲੇ ਮੇਰੇ ਫੇਸੇ ਤੇ ਕੋਈ ਟੈਟੂ ਨਹੀਂ ਸੀ ਹੁੰਦਾ ਜੋ 13 ਸਾਲ ਦੀ ਉਮਰ ਇੰਨੇ ਤੇ ਪਤਾ ਹੀ ਨਹੀਂ ਹੁੰਦਾ ਸੀਗਾ ਉਦੋਂ ਮੈਨੂੰ ਕੋਈ ਪਸੰਦ ਨਹੀਂ ਕਰਿਆ ਕਰਦਾ ਸੀਗਾ ਉਹ ਰਾਜ ਜੇ ਮੇਰੇ ਫੇਸੇ ਤੇ ਟੈਟੂ ਆ ਤੇ ਲੋਕੀ ਬੜੇ ਭੀੜ ਵਿੱਚ ਆਉਂਦੇ ਆ ਮੇਰੇ ਆਪ ਦੇ ਯਾਰਾਂ ਨੇ ਮੈਨੂੰ ਠੇਡੇ ਮਾਰੇ ਆ ਮੇਰੇ ਪਰਿਵਾਰ ਕਰਨ ਇਹ ਇਹ ਕੇ ਜਦੋਂ ਕੁਝ ਹੋਇਆ ਨਹੀਂ ਕਰਦੇ ਸੀਗੇ ਤਾਂ ਠੀਕ ਹੈ ਬਈ ਸਾਡੇ ਲੈਵਲ ਦਾ ਬੰਦਾ ਵਾ ਹੋਰ ਜੇਕਰ ਤਾਂ ਕੁਝ ਬਣ ਗਿਆ ਵਾ ਤੇ ਬਣ ਕਿਦਾਂ ਗਿਆ ਬਈ ਤੂੰ ਤਾਂ ਸਾਡੇ ਨਾਲ ਪੜਿਆ ਹੈਗਾ ਮੈਨਸ ਮੈਨੂੰ ਯਾਰਾਂ ਤੇ ਯਾਰੀ ਦਾ ਪਤਾ ਲੱਗ ਗਿਆ ਰਿਸ਼ਤੇਦਾਰਾਂ ਦੀ ਰਿਸ਼ਤਦਾਰੀ ਦਾ ਪਤਾ ਲੱਗ ਗਿਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਤੇ ਸਿਟੀ ਹੈਡਲਾਈਨ ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਕਹਾਣੀਆਂ ਦੂਜੇ ਮੌਕੇ ਦਿੰਦੀਆਂ ਨੇ ਪਰ ਜ਼ਿੰਦਗੀ ਨਹੀਂ ਪਰ ਅੱਜ ਇਹ ਗੱਲ ਬਿਲਕੁਲ ਹੀ ਸੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਕਿਉਂਕਿ ਅੱਜ ਸਾਡੇ ਨਾਲ ਇੱਕ ਇਦਾਂ ਦਾ ਸ਼ਖਸ ਮੌਜੂਦ ਆ ਜਿੰਨੂੰ ਦੇਖ ਕੇ ਤੁਸੀਂ ਥੋੜੇ ਹੈਰਾਨ ਤਾਂ ਹੋਵੋਗੇ ਸਟੋਰੀ ਵੀ ਜਾਣ ਕੇ ਤੁਹਾਡੇ ਭਾਵੁਕ ਹੋਵੋਗੇ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸਰੀਰ ਦੇ ਵਿੱਚ ਜਿਹੜੇ ਨੇ ਟੈਟੂ ਬਣੇ ਹੋਏ ਨੇ ਪਰ ਹਰ ਇੱਕ ਟੈਟੂ ਦੇ ਪਿੱਛੇ ਇੱਕ ਮਕਸਦ ਆ ਇੱਕ ਕਹਾਣੀ ਆ ਤੇ ਨਾਮ ਇਹਨਾਂ ਦਾ ਵਰੁਣ ਸ਼ਰਮਾ ਪੁੱਛ ਗੱਲ ਕਰ ਲੈਣੇ ਆ ਤੇ ਪੁੱਛ ਲੈਣੇ ਆ ਕਿ ਇਹਨਾਂ ਦਾ ਮਕਸਦ ਆ ਕੀ ਕਹਾਣੀ ਆ ਜਿਹੜਾ 13 ਸਾਲ ਦਾ ਬੱਚਾ ਅੱਜ ਇਹਨੇ ਵੱਡੇ ਮੁਕਾਮ ਤੇ ਪਹੁੰਚਿਆ ਹੋਇਆ ਹੈ ਕਾਰਨ ਕੀ ਹੈ ਦਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਹੁਤ ਵਧੀਆ ਜੀ ਅਰ ਅੱਜ ਤੇ ਟਾਈਮ ਦੇ ਵਿੱਚ ਵਰੁਣ ਸ਼ਰਮਾ ਨੂੰ ਹਰ ਕੋਈ ਜਾਣਦਾ ਤੇ ਪਹਿਲੇ ਦੇ ਟਾਈਮ ਦੇ ਵਿੱਚ ਕੋਈ ਨਹੀਂ ਜਾਣਦਾ ਸੀ ਕਿੱਦਾਂ ਜੰਨੀ ਰਹੀ ਐ ਕਿੱਦਾਂ ਕੀ ਕੀ ਚੀਜ਼ਾਂ ਫੇਸ ਕੀਤੀਆਂ ਸਾਨੂੰ ਦੱਸੋ ਅ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਗਾ ਕਿ ਵਰੁਣ ਸ਼ਰਮਾ ਜਿਹੜਾ ਬਣਿਆ ਵਾ ਸਾਈਨ ਜੇ ਟੈਟੂ ਤੋਂ ਬਣਿਆ ਵਾ ਜੋ ਕਿ ਸਾਡੀ ਬ੍ਰਾਂਡ ਦਾ ਨਾਮ ਹੈਗਾ ਵਾ ਔਰ ਕੀ ਕੀ ਚੀਜ਼ਾਂ ਫੇਸ ਕੀਤੀਆਂ ਲਾਈਫ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਗਾ ਕਿ ਜਿੱਦਾਂ ਮੇਰੇ ਫਾਦਰ ਸਾਹਿਬ 13 ਸਾਲ ਤੋਂ ਬੈੱਡ ਰੈਸਟ ਤੇ ਸੀਗੇ ਔਰ ਜਿਹਦੇ ਵਿੱਚ ਉਹਨਾਂ ਨੂੰ ਮੈਂ ਕਿਤੇ ਚਲਦੇ ਫਿਰਦੇ ਨਹੀਂ ਖਾਸ ਦੇਖਿਆ ਔਰ ਮੇਰੀ ਜ਼ਿੰਦਗੀ ਕੁਛ ਇਦਾਂ यूं ਗੱਟੀ ਹੈ ਕਿ ਮੈਂ 13 ਸਾਲ ਦੀ ਉਮਰ ਵਿੱਚ ਮੈਨੂੰ ਕੰਮ ਕਰਨਾ ਪਿਆ ਹਾਲਾਂਕਿ ਮੈਂ ਸਾਰੇ ਆਪਣੇ ਗੁਜ਼ਰੇ ਹੋਣਗੇ ਇਸ ਦੌਰ ਤੋਂ ਪਰ ਮੇਰੀ ਕੁਝ ਅਲੱਗ ਜਰਨੀ ਹੈ ਇਸ ਦੇ ਵਿੱਚ ਕਹਿੰਦੀ ਹੈ ਕਿ 13 ਸਾਲ ਦੇ ਵਿੱਚ ਮੈਨੂੰ ਵੇਟਰਿੰਗ ਕਾਰ ਸਾਫ ਦਾ ਕੰਮ ਐਂਡ ਕਪੜੇ ਸ਼ਾਪ ਤੇ ਕੰਮ ਕਰਨਾ ਐਂਡ ਬਹੁਤ ਮਤਲਬ ਇਦਾਂ ਦੇ ਕੰਮ ਕਰਨੇ ਪਏ ਆ ਸਭ ਤੋਂ ਜ਼ਿਆਦਾ ਹਰਟ ਕਦੋਂ ਹੋਇਆ ਕਿ ਹਾਂ ਕਿਉਂਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਉਹ ਚੀਜ਼ ਨਹੀਂ ਮਿਲ ਪਈ ਜੋ ਤੁਸੀਂ ਚਾਹੁੰਦੇ ਸੀਗੇ। ਅ ਹਰਟਿੰਗ ਲਾਈਫ ਤੇ ਜਿਹੜਾ ਕੋਈ ਸੀਨ ਵਰਨਾ ਹੋਇਆ ਹੋਵੇ ਤਾਂ ਮੈਂ ਦੱਸੂਗਾ ਕਿ 13-14 ਸਾਲ ਦੀ ਮੇਰੀ ਉਮਰ ਸੀ ਜਦੋਂ ਮੈਂ ਵੇਟਰਿੰਗ ਦਾ ਕੰਮ ਕਰਦਾ ਸੀਗਾ। ਐਂਡ ਤੁਹਾਨੂੰ ਪਤਾ ਆਪਣਾ ਉਮਰ 13 ਸਾਲ ਕੁਝ ਵੀ ਨਹੀਂ ਹੁੰਦੀ ਆ ਤੇ ਜਿਹਦੇ ਵਿੱਚ ਇੱਕ ਬਹੁਤ ਵੱਡਾ ਪੈਲਸ ਸੀਗਾ ਜਿਹਦੇ ਵਿੱਚ ਮੈਨੂੰ ਅ ਟ੍ਰੇ ਦੇ ਵਿੱਚ 24 ਗਲਾਸ ਲੈ ਕੇ ਜਾਣੇ ਸੀਗੇ ਜੋ ਕਿ ਆਈ ਥਿੰਕ ਕਾਫੀ ਵੱਡੇ ਗਲਾਸ ਸੀਗੇ ਉਹ ਹੈਵੀ ਸੀਗੇ ਮੇਰੇ ਲਈ ਬਹੁਤ ਐਂਡ ਉਹਦੇ ਵਿੱਚ ਇੱਕ ਇਹ ਚੀਜ਼ ਹੁੰਦੀ ਸੀ ਕਿ ਵੇਟਰ ਨੂੰ ਇੱਕ ਬਾਜੂ ਤੇ ਹੀ ਲੈ ਕੇ ਜਾਣਾ ਵਾ ਆਪਣਾ ਗਲਾਸ ਨੂੰ 24 ਗਲਾਸ ਸੈਟ ਸੀਗੇ ਐਂਡ ਮੈਂ ਜਰ ਅੱਗੇ ਨੂੰ ਵਾਦਾ ਹੈ ਕਿ ਫਿਰ ਇੱਕ ਮੀਨਸ ਲੇਡੀ ਸੀਗੇ ਜ ਜਿੰਨੇ ਦੀ ਬੇਟੀ ਦੀ ਸ਼ਾਦੀ ਸੀਗੀ ਐਂਡ ਮੈਂ ਉਹਨਾਂ ਕੋਲ ਜਦੋਂ ਲੈ ਕੇ ਜਾਣਾ ਵਾਂ ਉਹ ਗਲਾਸ ਨੂੰ ਤੇ ਮੇਰੇ ਤੋਂ ਅਚਾਨਕ ਡ੍ਰੌਪ ਹੋ ਜਾਂਦਾ ਉਹ ਗਲਾਸ ਤੇ ਉਹ ਮੇਰੇ ਇੱਕ ਸਲੈਪ ਕਰਦੇ ਆ ਅ ਮਤਲਬ ਇਉਂ ਨੇ ਇਹ ਨਹੀਂ ਦੇਖਿਆ ਕਿ ਵੀ ਕਿੰਨਾ ਨੀੜੀ ਬੱਚਾ ਹੋਗਾ ਹੈਨਾ 13 ਸਾਲ ਕੁਛ ਨਹੀਂ ਹੁੰਦੀ ਉਮਰ ਉਸ ਵਕਤ ਮੈਂ ਸੋ ਇਨ ਗਲ ਮੈਨੂੰ ਸਮਝ ਲੱਗਿਆ ਕਿ ਪੈਸੇ ਦਾ ਹੰਕਾਰ ਬਹੁਤਾ ਹੋਣਾ ਨਹੀਂ ਚਾਹੀਦਾ ਬੰਦੇ ਦੇ ਅੰਦਰ ਕਿ ਉਹ ਆਪਣੇ ਨੀਚੇ ਲੈਵਲ ਵਾਲੇ ਬੰਦੇ ਨੂੰ ਪਛਾਨ ਨਾ ਸਕੇ ਬਿਲਕੁਲ ਔਰ ਅੱਜ ਵੀ ਮੈਂ ਜੋ ਵੀ ਹਾਂ ਇਸ ਟਾਈਮ 'ਚ ਮੈਂ ਮੈਂ ਇਹਨਾਂ ਗੱਲਾਂ ਜ਼ਰੂਰ ਮਤਲਬ ਰੱਖਦਾ ਆਪਣੇ ਮਾਈਂਡ ਚ ਕਿ ਹਾਂ ਵੀ ਕੋਈ ਵੀ ਲੈਵਲ ਦਾ ਇਨਸਾਨ ਹੈਗਾ ਵਾ ਮੈਂ ਪਹਿਲੀ ਨੰਬਰ ਤੇ ਤੇ ਮੇਰੇ ਸਾਹਮਣੇ ਦਿਮਾਗ ਕੋਈ ਲੈਵਲ ਤਰਕੀ ਦੀ ਕੋਈ ਗੱਲ ਹੀ ਨਹੀਂ ਹੈਗੀ ਵੀ ਕਹਿੰਦੇ ਨੇ ਕਿ ਹਾਂ ਵੀ ਆਪਣੇ ਲੈਵਲ 'ਚ ਬੈਠਣਾ ਆਪਣੇ ਲੈਵਲ 'ਚ ਉੱਠਣਾ ਬੈਠਣਾ ਮੈਨੂੰ ਨਹੀਂ ਲੱਗਦਾ ਕੋਈ ਲੈਵਲ ਆ ਅਸੀਂ ਜਦੋਂ ਖਾਣਾ ਪਾਣੀ ਖਾਣ ਵੀ ਬੈਠਦੇ ਆ ਨਾ ਤਾਂ ਮੈਂ ਉਦੋਂ ਇਹ ਨਹੀਂ ਦੇਖਦਾ ਕਿ ਕਿਹੜਾ ਬੰਦਾ ਬੈਠਾ ਹੋਇਆ ਖਾਣ ਲਈ ਕੋਈ ਲੈਵਲ ਨਹੀਂ ਹੈਗਾ ਇਹਦੇ ਵਿੱਚ ਬਿਲਕੁਲ ਉਸ ਵਾਕਿਆ ਨੇ ਮੈਨੂੰ ਹਲਾ ਛੱਡਿਆ ਔਰ ਮੇਰੀ ਜ਼ਿੰਦਗੀ 'ਚ ਬਹੁਤ ਵੱਡੀ ਮੈਨੂੰ ਸਿੱਖਿਆ ਵੀ ਦਿੱਤੀ ਆ ਕਿ ਲੈਵਲ ਕੋਈ ਚੀਜ਼ ਜੋ ਐ ਲੈਵਲ ਦੇ ਬੰਦੇ ਔਰ ਮੈਂ ਆਜੀ ਇਸੀ ਚੀਜ਼ ਨੂੰ ਸੋਚਦੇ ਹੋਏ ਆਪਣਾ ਬਹੁਤ ਪਰੇਸ਼ਾਨ ਵੀ ਹੁੰਦਾ ਵਾਂ ਕਿ ਮੇਰ ਨਾਲ ਵਾਕਿਆ ਕੁਝ ਰਿਹਾ ਵਾਂ ਸਰ 13 ਸਾਲ ਦੀ ਉਮਰ ਸੀਗੀ ਪਤਾ ਵੀ ਨਹੀਂ ਹੁੰਦਾ ਕਿ ਕਿ ਬਚਪਨਾ ਹੀ ਚੱਲ ਰਿਹਾ ਹੁੰਦਾ ਪਰ ਇੰਨੀ ਚੀਜ਼ਾਂ ਤੁਸੀਂ ਫੇਸ ਕੀਤੀਆਂ ਜਿੱਥੇ ਕਿ ਬੱਚੇ ਪੜਨ ਲਈ ਬੈਗ ਚੱਕਦੇ ਨੇ ਤੁਸੀਂ ਟਰੇ ਚੱਕੀ ਐ 24 24 ਗਲਾਸ ਲੈ ਕੇ ਗਏ ਹੋ ਕਿਤੇ ਨੇ ਕਿਤੇ ਦੁੱਖ ਲੱਗਦਾ ਕਿ ਮੈਂ ਆਪਣਾ ਬਚਪਨ ਉਹ ਨਹੀਂ ਦੇਖ ਪਾਇਆ ਬਾਕੀਆਂ ਬੱਚਾ ਵਾਂਗੂ ਨਹੀਂ ਦੇਖ ਪਾਇਆ ਅ ਕਾਕੇ ਗੱਲ ਸੱਚ ਹੈ ਮੈਂ ਬਾਕੀਆਂ ਵਰਗੇ ਆਪਣੀ ਲਾਈਫ ਤਾਂ ਨਹੀਂ ਇੰਜੋਏ ਕਰ ਪਾਇਆ ਜੋ ਕਿ ਰਹੀਜ਼ ਖਾਨਦਾਨ ਦੇ ਵਧੀਆ ਕਰਤ ਹੁੰਦੇ ਆ ਆਪਣੀ ਲਾਈਫ ਨੂੰ ਇੰਜੋਏ ਕਰਦੇ ਆ ਹਰ ਕੋਈ ਬੱਚਾ ਦੇਖਦਾ ਹੈ ਨਾ ਕਿ ਹਾਂ ਮੇਰੇ ਤੋਂ ਵੀ ਇਸ ਵਕਤ ਥੱਲੇ ਲੋਕ ਮੇਰੇ ਖਿਆਲ ਨਾ ਹੋਣਗੇ ਜੋ ਲਾਈਫ ਮਿਸ ਕਰਦੇ ਆ ਬਟ ਮੈਂ ਆਪਣੀ ਸਟੋਰੀ ਜੇ ਦੱਸਾਂ ਤਾਂ ਮੈਨੂੰ ਬਹੁਤ ਹਾਰਟ ਫੀਲ ਹੁੰਦਾ ਸੀ ਉਸ ਵਕਤ ਕਿ ਮੈਂ ਜੇ ਜੇ ਜੋ ਜੋ ਚੀਜ਼ਾਂ ਇਹ ਕਰ ਸਕਦੇ ਆ ਮੈਂ ਕਿਉਂ ਨਹੀਂ ਕਰ ਸਕਦਾ ਜਿੱਥੇ ਪੈਸੇ ਖਰਚ ਸਕਦੇ ਜਿਵੇਂ ਨਵੇਂ ਕੱਪੜੇ ਪਾ ਸਕਦਾ ਮੈਂ ਕਿਉਂ ਨਹੀਂ ਪਾ ਸਕਦਾ ਔਰ ਜੇ ਮੈਂ ਆਪਣੇ ਪਿੱਛੇ ਮੋੜ ਕੇ ਆਪਣੇ ਘਰਵਾਲ ਨੂੰ ਦੇਖਾਂ ਤਾਂ ਮੈਨੂੰ ਪਤਾ ਲੱਗਦਾ ਕਿ ਕਿਉਂ ਨਹੀਂ ਮੈਂ ਕਰ ਸਕਦਾ ਇਹ ਚੀਜ਼ਾਂ ਕਿਹ ਕਿਹ ਭੈਣ ਬਰਾਉ ਸਰ ਅ ਮੇਰੀ ਇੱਕ ਸਿਸਟਰ ਹੈ ਇੱਕ ਮਹਿਵਾ ਹਾਂ ਬਟ ਜਿਵੇਂ ਤੁਸੀਂ ਕਿਹਾ ਤੁਹਾਡੇ ਪਾਪਾ 13 ਸਾਲ ਤੋਂ ਬੈੱਡ ਰੈਸਟ ਤੇ ਤੇ ਕਿਤੇ ਨ ਕਿਤੇ ਘਰ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਤੁਹਾਡੇ ਤੇ ਚੱਲ ਗਈਆਂ ਸੀਗਾ ਇੰਨੀ ਛੋਟੀ ਉਮਰ ਦੇ ਵਿੱਚ ਘਰ ਦੇ ਜ਼ਿੰਮੇਵਾਰੀ ਚੱਕਣੀਆਂ ਕਿੰਨਾ ਕੋਖਾ ਹੁੰਦਾ ਸੀਗਾ ਦੇਖੋ ਮੇਰੇ ਮਦਰ ਨੇ ਬਹੁਤ ਚਿਰ ਤੱਕ ਕੰਮ ਕੀਤਾ ਵਾ ਨੌਕਰੀ ਕੀਤੀ ਅੰਦਰ ਸਾਨੂੰ ਪਾਲਿਆ ਪੋਸਿਆ ਪਰ ਇੱਕ ਹੁੰਦਾ ਨਾ ਇੱਕ ਟਾਈਮ ਹੁੰਦਾ ਕਿ ਬੱਚੇ ਨੂੰ ਵੀ ਕਰਨਾ ਪੈਂਦਾ ਵਾ ਜਦੋਂ ਮੈਂ 13 ਸਾਲ ਦਾ ਹੋਇਆ ਤਾਂ ਮੈਨੂੰ ਇਹ ਚੀਜ਼ਾਂ ਕਰਨ ਨੌਕਰੀ ਕਰਨੀ ਪਈ ਹੈ ਔਰ ਮਿਹਨਤ ਦੀ ਗੱਲ ਕਰੀਏ ਤੇ ਮੈਂ ਆਈ ਥਿੰਕ ਮੈਂ ਆਪਣੀ ਮਦਰ ਜੀ ਦੀ ਮਿਹਨਤ ਨਹੀਂ ਕੀਤੀ ਹੋਗੀ ਹੋਰ ਨਾ ਮੈਂ ਕਰ ਪਾਉਂਗਾ ਇਸ ਚੀਜ਼ ਨੂੰ ਦੇਖਦੇ ਹੋਏ ਮੇਰੇ ਅੰਦਰ ਬੜੀ ਮੋਟੀਵੇਸ਼ਨ ਪਾਵਰ ਆਂਦੀ ਹੈਗੀ ਹੈ ਕਿ ਹਾਂ ਕਿ ਜਿੱਦਾਂ ਉਹਨਾਂ ਨੇ ਮੈਨੂੰ ਪਾਲਿਆ ਪੋਸਿਆ ਮੈਂ ਉਦਾਂ ਹੀ ਆਪਣਾ ਘਰ ਚਲਾਵਾਂ ਬਹੁਤ ਦਿੱਕਤਾਂ ਫੇਸ ਕੀਤੀਆਂ ਵਾ ਬੜੇ ਠੇਡੇ ਖਾਤੇ ਆ ਬੜੇ ਲੋਕਾਂ ਨੇ ਬਹੁਤ ਗਲਤ ਵਿਚਾਰ ਕੀਤੇ ਆ ਜੇ ਅੱਜ ਮੈਂ ਫੇਸ ਤੇ ਟੈਟੂ ਕਰਵਾਏ ਆ ਔਰ ਪਹਿਲੇ ਮੇਰੇ ਫੇਸ ਤੇ ਕੋਈ ਟੈਟੂ ਨਹੀਂ ਸੀ ਹੁੰਦਾ ਜੋ 13 ਸਾਲ ਦੀ ਉਮਰ ਨੇ ਤੇ ਪਤਾ ਹੀ ਨਹੀਂ ਹੁੰਦਾ ਸੀਗਾ ਉਦੋਂ ਮੈਨੂੰ ਕੋਈ ਪਸੰਦ ਨਹੀਂ ਕਰਿਆ ਕਰਦਾ ਸੀਗਾ ਔਰ ਅੱਜ ਜੇ ਤੇ ਲੋਕੀ ਬੜੇ ਭੀੜ ਵਿੱਚ ਆਉਂਦੇ ਆ ਮੈਂ ਸੋਚਦਾ ਕਿ ਪਹਿਲੇ ਪਸੰਦ ਨਹੀਂ ਕਰਿਆ ਕਰ ਸੀ ਅਸਲ ਤਾਂ ਸੀ ਸ਼ੱਕੀ ਬਿਗਾੜ ਰੱਖੀ ਆ ਅੱਜ ਵੀ ਪਸੰਦ ਕਰਦੇ ਆ ਹਰ ਇੱਕ ਟੈਟੂ ਦੀ ਗੱਲ ਹੋ ਰਹੀ ਆ ਹਰ ਇੱਕ ਟੈਟੂ ਦੇ ਵਿੱਚ ਜਿਵੇਂ ਥੋੜਾ ਇੱਧਰ ਲਿਖਿਆ ਹੋਇਆ ਗੇਮ ਓਵਰ ਵਿੱਚ ਇੱਥੇ ਲਿਖਿਆ ਆਫ ਟਰਸਟ ਨੋ ਵਨ ਇਹਨ ਦਾ ਕੀ ਮਤਲਬ ਆ ਕੀ ਰਾਜ ਹੈ ਟਰਸਟ ਨੋ ਵਨ ਮੈਂ ਪਹਿਲੇ ਹੀ ਨੰਬਰ ਤੇ ਮੈਂ ਦੁਨੀਆ ਤੋਂ ਟੁੱਟ ਚੁੱਕਾ ਆ ਮੇਰੇ ਆਪ ਦੇ ਯਾਰਾਂ ਨੇ ਮੈਨੂੰ ਠੇਡੇ ਮਾਰੇ ਆ ਮੇਰੇ ਪਰਿਵਾਰ ਕਾਰਨ ਇਹ ਆ ਕਿ ਜਦੋਂ ਕੁਝ ਹੋਇਆ ਨਹੀਂ ਕਰਦੇ ਸੀਗੇ ਤਾਂ ਠੀਕ ਹੈ ਬਈ ਸੋ ਸਾਡੇ ਲੈਵਲ ਦਾ ਬੰਦਾ ਵਾ ਹੋਰ ਜੇਕਰ ਤੂੰ ਕੁਝ ਬਣ ਗਿਆ ਵਾ ਤਾਂ ਬਣ ਕਿੱਦਾਂ ਗਿਆ ਬਈ ਤੂੰ ਤਾਂ ਸਾਡੇ ਨਾਲ ਪੜਿਆ ਸੀਗਾ ਹਨਾ ਬੇ ਕਿੱਦਾਂ ਹੋ ਗਿਆ ਬਿਲਕੁਲ ਕਈ ਯਾਰਾਂ ਦੀ ਸੋਚਦਾ ਦੀ ਹੋਊਗੀ ਹੋਰ ਕਈਆਂ ਨੇ ਤਾਂ ਮੈਨੂੰ ਐਸੇ ਠੇਡੇ ਮਾਰੇ ਆ ਕਿ ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਸਭ ਤੋਂ ਮੈਨੂੰ ਯਾਰਾਂ ਤੇ ਯਾਰੀ ਦਾ ਪਤਾ ਲੱਗ ਗਿਆ ਹੋਰ ਰਿਸ਼ਤੇਦਾਰਾਂ ਦੀ ਰਿਸ਼ਤਦਾਰੀ ਦਾ ਪਤਾ ਲੱਗ ਗਿਆ ਕਿਸ ਕਦਰ ਤੱਕ ਹੈ ਇਹ ਕਿਤੇ ਕਿਹਾ ਕਿ ਇਹ ਵੀ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਨਾ ਰਿਸ਼ਤੇਦਾਰ ਹੀ ਮੋ ਦਿਖਾਉਂਦੇ ਨੇ ਜਾਂ ਫਿਰ ਬੋਲਦੇ ਨੇ ਕਿ ਹਾਂ ਟੌਂਟਿੰਗ ਦੀ ਜੇ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਰਿਸ਼ਤੇਦਾਰ ਤੇ ਯਾਰ ਹੀ ਟੌਂਟਿੰਗ ਕਰਦੇ ਨੇ ਤੁਹਾਡੀ ਲਾਈਫ ਦੇ ਵਿੱਚ ਜਿਹਦਾ ਹੋਇਆ ਟੌਂਟ ਦੀ ਗੱਲ ਕਰੀਏ ਤਾਂ ਮੈਨੂੰ ਪਤਾ ਮੈਂ ਕਿੰਨੇ ਟੌਂਟ ਖਾਦੇ ਆ ਹਰ ਜਗ੍ਹਾ ਟੌਂਟ ਖਾਦੇ ਆ ਗਰੀਬ ਸੀ ਤਕਰੀਬ ਦੇ ਟੌਂਟ ਹੁਣ ਜੇ ਕੁਝ ਬਣ ਜਾ ਬਣ ਗਿਆ ਤੇ ਹੁਣ ਆ ਕੀ ਕੀਤਾ ਵੀ ਇਸ ਚੀਜ਼ ਦੀ ਟੌਂਟ ਕਿੱਦਾਂ ਕਰੀ ਜਾਣਾ ਪਿਆ ਇਸ ਚੀਜ਼ ਦੀ ਟੌਂਟ ਕੋਈ ਦਾਅ ਲੱਗਿਆ ਕੋ ਜੂਆ ਲੱਖਾ ਡੇ ਕੀ ਇਸ ਚੀਜ਼ ਦੀ ਟੌਂਟ ਦਾਅ ਤੇ ਇਹਦੇ ਜੋਏ ਤਾਂ ਮੈਨੂੰ ਇੱਕ ਗੱਲ ਯਾਦ ਆਏਗੀ ਤੁਸੀਂ 13 ਸਾਲ ਦੇ ਸੀਗੇ 13 ਸਾਲ ਦੇ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ ਤੇ ਬੰਦਾ ਗਲਤ ਟਰੈਕ ਦੇ ਵਿੱਚ ਵੀ ਜਾ ਸਕਦਾ ਹੈ ਕਦੇ ਨਸ਼ੇ ਬਾਰੇ ਕੁਝ ਸੋਚਿਆ ਕਿ ਹਾਂ ਕਿਉਂਕਿ ਹਰ ਕੋਈ ਜਿਹੜਾ ਆ ਆਪਣੀ ਬਚਪਨ ਦੇ ਵਿੱਚ ਕੋਈ ਨਾ ਕੋਈ ਗਲਤੀ ਕਰਦਾ ਹੀ ਹੈ ਅ ਜੇ ਨਸ਼ੇ ਦੇ ਤੁਸੀਂ ਗੱਲ ਪੁੱਛੀ ਹੈ ਕਿ ਉਸ ਵਕਤ ਮੈਂ ਨਸ਼ੇ ਵੱਲ ਕਿਉਂ ਨਹੀਂ ਗਿਆ ਮੈਂ ਕਹਿੰਦਾ ਮੈਂ ਨਹੀਂ ਗਿਆ ਪਰ ਕਿਉਂ ਨਹੀਂ ਗਿਆ ਕਾਰਨ ਇਹ ਸੀਗਾ ਪਹਿਲੇ ਮੈਨੂੰ ਨੰਬਰ ਤੇ ਆਪਣਾ ਘਰ ਦਿਖਦਾ ਸੀਗਾ ਜੋ ਕਿ ਮੈਨੂੰ ਬਣਾਉਣਾ ਸੀਗਾ ਔਰ ਮੇਰੇ ਘਰ ਦੇ ਹਾਲਾਤ ਬਿਲਕੁਲ ਚੰਗੇ ਨਹੀਂ ਸੀ ਜੇ ਮੈਂ ਆ ਚੀਜ਼ਾਂ ਚ ਪੈ ਜਾਂਦਾ ਅੱਜ ਸ਼ਾਇਦ ਮੈਂ ਤੁਹਾਡੇ ਬਾਦਮ ਇਰਹਾਮ ਮੈਂ ਸ਼ਾਇਦ ਇੰਟਰਵਿਊ ਨਾ ਦਿੰਦਾ ਹੁੰਦਾ ਮੈਂ ਕੁਝ ਵੀ ਨਾ ਹੁੰਦਾ ਔਰ ਅੱਜ ਦੀ ਜੁਥ ਨੂੰ ਮੈਂ ਇਹੀ ਗੱ ਕਿ ਬਾਈ ਜੀ ਜਦੋਂ ਤੁਸੀਂ ਕਿਸੇ ਚੀਜ਼ ਤੋਂ ਟੁੱਟਦੇ ਹੋ ਕਿ ਹਾਂ ਤੇ ਘਰ ਦੇ ਹਾਲਾਤ ਨੂੰ ਨਹੀਂ ਠੀਕ ਲਾਦੇ ਤੁਸੀਂ ਕਹਿੰਦੇ ਕਿ ਮੈਂ ਬਾਹਰ ਜਾਵਾਂ ਹੋਰ ਮੈਂ ਰਿਲੈਕਸ ਫੀਲ ਕਰੂੰਗਾ ਨਸ਼ਾ ਕਰਾਂ ਮੈਂ ਜਾ ਕੇ ਮੈਂ ਕਹਿੰਨਾ ਇਸ ਤੋਂ ਚੰਗਾ ਬਹੁਤੀ ਗੱਲ ਵਧੀਆ ਇਹ ਹੋਵੇ ਕਿ ਤੁਸੀਂ ਜਾ ਕੇ ਮਿਹਨਤ ਮਾਰੋ ਜਾਂ ਤੇ ਜਿਮ ਜਾਵਨ ਨੂੰ ਕਰ ਲਓ ਜਾਂ ਤਾਂ ਮਿਹਨਤ ਮਾਰੋ ਕਿ ਆਪਣੀ ਜ਼ਿੰਦਗੀ ਨੂੰ ਕਿੱਦਾਂ ਸੁਧਾਰ ਲੈ ਕੇ ਆਵਾਂ ਕਿਉਂਕਿ ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ ਬਿਲਕੁਲ ਔਰ ਜੇਕਰ ਨਸ਼ੇ ਕਰਨੇ ਹੈ ਬਾਊ ਤੇ ਮੈਨੂੰ ਲੱਗਦਾ ਕਿ ਇੱਥੇ ਤੱਕ ਸ਼ਾਇਦ ਨਾ ਪਹੁੰਚਦਾ ਮੈਂ ਔਰ ਜੇ ਨਸ਼ੇ ਕਰਦਾ ਹੁੰਦਾ ਤਾਂ ਮੈਂ ਸ਼ਾਇਦ ਬਿਲਕੁਲ ਜੀ ਵੀ ਨਾ ਤੁਸੀਂ ਕਿਹਾ ਵੀ ਹੈ ਨਾ ਤੁਸੀਂ ਆਪਣੇ ਪੂਰੇ ਫੇਸ ਤੇ ਟੈਟੂ ਬਣਵਾਏ ਹੋ ਯਾਰ ਕਾਰਨ ਕੀ ਹੈ ਇਸ ਦਾ ਕਾਰਨ ਹੈ ਕਿ ਲੋਕੋ ਕਹਿੰਦੇ ਨੇ ਉਹ ਆਮ ਤੌਰ ਤੇ ਵੀ ਮੈਂ ਤਾਂ ਤੇਰੀ ਸ਼ਕਲ ਦੇਖ ਕੇ ਪੜ ਗਿਆ ਕਿ ਤੂੰ ਚੀਜ਼ ਕੀ ਆ ਮੈਂ ਕਹਿੰਨਾ ਮੈਂ ਲਿਖ ਦਿੱਤਾ ਹਾਂ ਹੁਣ ਪੜੋ ਮੇਰੀ ਜ਼ਿੰਦਗੀ ਦੇ ਵਿੱਚ ਜੋ ਜੋ ਇਨਸਟੈਂਟ ਬਿੱਤੇ ਆ ਇਹ ਸਾਰੇ ਮੇਰੇ ਫੇਸ ਤੇ ਲਿਖਿਆ ਆ ਫੇਸ ਤੇ ਤਾਂ ਲਿਖਿਆ ਡਾਇਰੈਕਟਲੀ ਪੜ ਲਓ ਜਿੰਨੂੰ ਨਹੀਂ ਪੜ ਹੁੰਦਾ ਮੇਰਾ ਬਿਰ ਸ਼ਕਲ ਨਹੀਂ ਜੇ ਤੋ ਪੜ ਹੁੰਦੀ ਨਾ ਅਟ੍ਰੈਕਟ ਪੜੋ ਹਰ ਕੋਈ ਆਪਣੇ ਫੇਸ ਨੂੰ ਜ਼ਿਆਦਾ ਇੰਪੋਰਟੈਂਸ ਦਿੰਦਾ ਹੈ ਕਿ ਜ਼ਿਆਦਾ ਵਧੀਆ ਬਣਾ ਕੇ ਰੱਖੇ ਤਾਂ ਕਿ ਲੋਕ ਸਾਡੇ ਵੱਲ ਅਟ੍ਰੈਕਟ ਹੋਣ ਜਾਂ ਫਿਰ ਆਪਣੀ ਇੱਕ ਖੂਬਸੂਰਤੀ ਦੀ ਉਹ ਦਿੰਦੇ ਨੇ ਕਿ ਹਾਂ ਮੈਂ ਇੰਨਾ ਸੋਹਣਾ ਆ ਜਾਂ ਫਿਰ ਅੱਜ ਤੁਸੀਂ ਇੰਨੇ ਜ਼ਿਆਦਾ ਫੇਮਸ ਹੋ ਜੇ ਗੱਲ ਕਰੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤਰੱਕੀਆਂ ਹਾਸਿਲ ਕਰੋ ਪਰ ਕਿਤੇ ਨਾ ਕਿਤੇ ਹੁੰਦਾ ਵੀ ਹਾਂ ਟੈਟੂ ਬਣਾ ਕੇ ਤੁਸੀਂ ਆਪਣਾ ਫੇਸ ਖਰਾਬ ਕਰ ਲਿਆ ਅ ਅੱਜ ਤੇ ਟਾਈਮ 'ਚ ਵੀ ਗੱਲ ਕਰਵਾਣਾ ਤਾਂ ਮੈਨੂੰ ਜ਼ਰਾ ਵੀ ਪਛਤਾਵਾ ਨਹੀਂ ਕਿ ਮੈਂ ਫੇਸ ਤੇ ਟੈਟੂ ਕਰਾਇਆ ਕਿਉਂਕਿ ਜਦੋਂ ਫੇਸ ਤੇ ਟੈਟੂ ਨਹੀਂ ਹੋਇਆ ਕਰਦੇ ਸੀਗੇ ਨਾ ਤੇ ਜਿਨ੍ਹਾਂ ਨੂੰ ਅਸੀਂ ਪਸੰਦ ਕਰਿਆ ਕਰਦੇ ਸੀਗੇ ਸਾਨੂੰ ਪਸੰਦ ਨਹੀਂ ਕਰਿਆ ਕਰਦੇ ਸੀਗੇ ਔਰ ਅੱਜ ਜਦੋਂ ਅਸੀਂ ਫੇਸ ਤੇ ਟੈਟੂ ਕਰਾ ਲਿਆ ਸਭ ਪਸੰਦ ਕਰਦੇ ਆ ਹਾਂ ਔਰ ਮੈਂ ਇਹ ਚੀਜ਼ ਜਾਨਣਾ ਹੈ ਕਿ ਮੈਨੂੰ ਕੋਈ ਪਸੰਦ ਨਾ ਕਰੇ ਪਰ ਜੀ ਉੱਪਰ 13 ਲਿਖਿਆ ਹੋਇਆ ਇਹ ਤੁਹਾਡੇ ਫਾਦਰ ਸਾਹਿਬ ਦਾ ਕੁਝ ਹੈ ਕਿ ਹਾਂ 13 ইয়ার্স ਤੋਂ ਬੈੱਡ ਰੈਸਟ ਜੇ ਮੈਂ ਤੁਹਾਨੂੰ ਕਹਾਂ ਮੇਰੀ ਅੱਧੀ ਨਾਲੋਂ ਵੱਧ ਜ਼ਿੰਦਗੀ 13 ਨੰਬਰ ਤੇ ਹੀ ਟਿਕੀ ਹੋਈ ਆ ਤਾਂ ਕੀ ਕਹਣੇ ਮੇਰੀ ਜ਼ਿੰਦਗੀ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ 13 ਤਾਰੀਖ ਨੂੰ ਮੇਰੇ ਫਾਦਰ ਸਾਹਿਬ 13 ਸਾਲ ਤੱਕ ਬੈਟਰਸਤੇ ਰਹਿੰਦੇ ਆ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ 13 ਤਾਰੀਖ ਨੂੰ ਹੁੰਦਾ ਵਾ ਔਰ ਇਧਰ ਤੇ ਬਹੁਤ ਐਕਸੀਡੈਂਟ ਹੈਗੇ ਆ ਕਾਫੀ ਹੁਣ ਮੈਂ ਦੱਸਾਂ ਤੁਹਾਨੂੰ ਸਾਡੀ ਆਪਣਾਉਣ ਵਾਲੀ ਆ ਮੂਵੀ ਆ ਕਾਣ ਵਾਲੀ ਆ ਜੋ ਬਾਇਓਪਿਕ ਤੇ ਬਣੀ ਹੈ ਤੁਹਾਨੂੰ ਮਦਦਵਾ ਤੇ ਉਹ ਵੀ ਰਿਵੀਲ ਆਪਣਾ 13 ਤਾਰੀਖ ਨੂੰ ਹੋਊਗੀ ਕੀ ਬਾਤ ਹੈ ਕਿਤਨੇ ਕਿਤੇ ਹੁੰਦਾ ਹੈ ਕਿ ਅੱਜ ਮੇਰੇ ਫਾਦਰ ਸਾਹਿਬ ਹੁੰਦੇ ਇਹ ਚੀਜ਼ ਨੂੰ ਦੇਖ ਕੇ ਕਿੰਨੇ ਕੁ ਖੁਸ਼ ਹੁੰਦੇ ਤੁਸੀਂ ਸਵਾਲ ਕਿਹੋ ਜਿਹਾ ਪੁੱਛ ਲਿਆ ਮੈਂ ਹਕੀਕਤ 'ਚ ਇਸ ਵਕਤ ਮੈਂ ਹੀ ਪੀਲ ਕਰਦਾ ਪਿਆ ਸੀਗਾ ਕਿ ਫਾਦਰ ਸਾਹਿਬ ਅੱਜ ਵੀ ਮੈਨੂੰ ਕਿੱਥੇ ਦੇਖਦੇ ਹੋਣਗੇ ਕਿ ਵੀ ਕੋਈ ਨਾਰਮਲ ਗੱਲ ਨਹੀਂ ਹੈ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਤੁਸੀਂ ਇੰਨੀ ਦੂਰੋਂ ਦੇ ਇੰਟਰਵਿਊ ਕਰਨ ਆਏ ਹੋ ਐਂਡ ਸਾਡੀ ਜ਼ਿੰਦਗੀ ਪੁੱਛਣ ਆਏ ਹੋ ਮੇਰੇ ਫਾਦਰ ਸਾਹਿਬ ਦੇਖ ਕੇ ਬਹੁਤ ਖੁਸ਼ ਹੁੰਦੇ ਹੋਣਗੇ ਐਂਡ ਮੈਂ ਚਾਹੁੰਦਾ ਹੈ ਕਿ ਸ਼ਾਇਦ ਕਾਸ਼ ਇਦਾਂ ਹੁੰਦਾ ਕਿ ਮੇਰੇ ਫਾਦਰ ਸਾਹਿਬ ਹੁੰਦੇ ਅੱਜ ਸਾਡੀ ਮੂਵੀ ਬਣੀ ਆਪਣਾ ਹਨਾ ਕਾਸ਼ ਉਹ ਹੁੰਦੇ ਲੇਕਿਨ ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਹਰ ਕਿਉਂਕਿ ਜੇ ਕਾਮਯਾਬੀ ਦੀ ਗੱਲ ਕਰੀਏ ਹਰ ਮੁੰਡੇ ਦੇ ਪਿੱਛੇ ਕੁਝ ਦੇ ਘਰ ਦਾ ਕਰਦਿਆਂ ਦਾ ਹੱਥ ਰਹਿੰਦਾ ਹੈ ਵੀ ਅੱਜ ਤੁਹਾਡੇ ਪਾਪਾ ਜੀ ਨਹੀਂ ਹੈਗੇ ਪਰ ਮੰਮੀ ਹੈ ਪਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਅੱਜ ਮੇਰੇ ਦੋਨੇ ਪੇਰੈਂਟਸ ਇਕੱਠੇ ਹੁੰਦੇ ਤੇ ਮੈਨੂੰ ਕਿੰਨੇ ਕੁ ਜ਼ਿਆਦਾ ਖੁਸ਼ੀ ਹੁੰਦੀ ਕਿਉਂਕਿ ਅੱਜ ਉਹ ਇਹ ਮੂਮੈਂਟ ਦੇਖਦੇ ਕਿਤੇ ਮੇਰਾ 13 ਸਾਲ ਦਾ ਬੱਚਾ ਟ੍ਰੇਨ ਹੀ ਚੱਕ ਪਾਂਦਾ ਸੀਗਾ ਪਰ ਅੱਜ ਮੇਰਾ 23 ਸਾਲ ਦਾ ਬੱਚਾ ਦੁਨੀਆ ਦੀ ਗੱਲਾਂ ਤੇ ਉਹਨਾਂ ਦੇ ਜਿਹੜੇ ਟੌਂਟਿੰਗ ਨੇ ਉਹ ਸਾਂਭ ਰਿਹਾ ਹੈ ਅ ਅੱਜ ਜੇ ਮੇਰੇ ਫਾਦਰ ਸਾਹਿਬ ਨਹੀਂ ਵੀ ਹੈਗੇ ਨਾ ਮੈਂ ਫੀਲ ਕਰਦਾ ਕਿ ਮੇਰੇ ਨਾਲ ਬੈਠੇ ਨੇ ਮੈਂ ਹਰ ਜਗ੍ਹਾ ਉਹਨਾਂ ਨੂੰ ਫੀਲ ਕਰਦਾ ਵਾਂ ਕਿਥੇ ਨਹੀਂ ਗਏ ਉਹ ਔਰ ਜੋ ਚੀਜ਼ ਮੇਰੇ ਫਾਦਰ ਸਾਹਿਬ ਸੋਚਦੇ ਹੋਣਗੇ ਕਿ ਟੌਨਟਿੰਗ ਕਰਦਾ ਨਾ ਲੋਕ ਜਿਦਾ ਕਰਦੇ ਆ ਉਹਦਾ ਜਵਾਬ ਦੇਣ ਯੋਗ ਕਿਤਾ ਮੈਨੂੰ ਉਹਨਾਂ ਨੇ ਉਹਨਾਂ ਨੇ ਹੀ ਜਵਾਬ ਦੇਣ ਯੋਗ ਕੀਤਾ ਮੈਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਫਾਦਰ ਸਾਹਿਬ ਹੈਗੇ ਆ ਕਰਦੇ ਹੈਗੇ ਆ ਪਰ ਉਹ ਤਾਂ ਵੀ ਨਹੀਂ ਕਤਰ ਕਰਦੇ ਉਹਨਾਂ ਦੇ ਅ ਦੇਖੋ ਮੈਂ ਇਹ ਕਹਿਣਾ ਚਾਹਾਂਗਾ ਕਿ ਜਦੋਂ ਸਾਡੇ ਮੌਜੂਦਾ ਫੈਮਿਲੀ ਜਦੋਂ ਹੁੰਦੀ ਹੈ ਮਾਤਾ ਪਿਤਾ ਜਿਹੜੇ ਸਾਡੇ ਹੁੰਦੇ ਆ ਉਹਦਾ ਕੋਈ ਕਦਰ ਨਹੀਂ ਪਾਉਂਦਾ ਇਹ ਗੱਲ ਸੱਚ ਹੈ ਮੈਂ ਤੁਹਾਨੂੰ ਹੋਰ ਇੱਕ ਗੱਲ ਇਹਦੇ ਉੱਪਰ ਦੱਸ ਦਵਾਂ ਕਿ ਜਦੋਂ ਕੋਈ ਬੰਦਾ ਜ਼ਿੰਦਾ ਹੁੰਦਾ ਵਾ ਜਿੰਦੇ ਜਿਉਂਦੀ ਕਦਰ ਨਹੀਂ ਪੈਂਦੀ ਉਹ ਜਦੋਂ ਮੁੱਕ ਜਾਂਦਾ ਮਰ ਮੁੱਕ ਜਾਂਦਾ ਉਦੋਂ ਕਹਿੰਦੇ ਕਿ ਬੰਦਾ ਚੰਗਾ ਸੀਗਾ ਆਮ ਤੌਰ ਤੇ ਦੂਜੇ ਦੇ ਲੋਕਾਂ ਦੀ ਵੀ ਗੱਲ ਕਰੀਏ ਬਹੁਤ ਚੰਗਾ ਸੀਗਾ ਨਹੀਂ ਜਾਣਾ ਚਾਹੀਦਾ ਸੀਗਾ ਹਨਾ ਇਹਦਾ ਕਿਉਂ ਹੋਇਆ ਮੀਨਸ ਉਹ ਤਾਂ ਕੋਈ ਬੁਰਾਈ ਨਹੀਂ ਕਰਦਾ ਜਾਣ ਤੋਂ ਬਾਅਦ ਔਰ ਤੁਸੀਂ ਕਿਉਂ ਇਦਾਂ ਤੇ ਟਾਈਮ ਲੈ ਕੇ ਆਂਦੇ ਹੋ ਕਿ ਹਾਂ ਵੀ ਉਹਨਾਂ ਨੂੰ ਪਹਿਲੇ ਇੰਨਾ ਸਤਾਓ ਔਰ ਉਸ ਤੋਂ ਬਾਅਦ ਉਹਨਾਂ ਦੀ ਤਾਰੀਫ਼ ਕਰੋ ਉਸ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਡੁੱਬ ਜਾਓ ਮੈਂ ਕਹਿੰਦਾ ਕਿ ਪਹਿਲੇ ਹੀ ਇਦਾਂ ਦੇ ਕੰਮ ਕਰ ਦੇਣੇ ਚਾਹੀਦੇ ਹੈ ਕਿ ਮੈਂ ਆਪਣੇ ਉੱਪਰ ਮੈਂ ਗੱਲ ਕਹਿੰਦਾ ਹੈ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਕਾਸ਼ ਸ਼ਾਇਦ ਇਹ ਤਾਂ ਹੁੰਦਾ ਕਿ ਮੇਰੇ ਹਾਲਾਤ ਚੰਗੇ ਹੁੰਦੇ ਤਾਂ ਮੈਂ ਉਹਨਾਂ ਨੂੰ ਉਹ ਚੀਜ਼ਾਂ ਦੇ ਸਕਦਾ ਜੋ ਉਹਨਾਂ ਨੂੰ ਅੱਜ ਤੱਕ ਨਹੀਂ ਮਿਲੀਆਂ ਔਰ ਜੋ ਅੱਜ ਮੇਰੇ ਨਸੀਬ 'ਚ ਆਈਆਂ ਵਾਂ ਮੈਂ ਕੁਝ ਹਿੱਸੇ ਦੀ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਮਾਤਾ ਨੂੰ ਵੰਡ ਦੇਣਾ ਚਾਹੁੰਦਾ ਵਾਂ ਅਸੀਂ ਤੇ ਹੀ ਚਾਹਾਂਗੇ ਕਿ ਸਾਰਿਆਂ ਨੂੰ ਤੁਹਾਡੇ ਵਰਗਾ ਪੁੱਤ ਮਿਲੇ ਜਿਵੇਂ ਕਿ ਅਸੀਂ ਇਹਨਾਂ ਦੀ ਸਟੋਰੀ ਸਾਂਝੀ ਕੀਤੀ ਹੈ ਜੇ ਤੁਹਾਡੇ ਵੀ ਕੁਝ ਇਦਾਂ ਦੀ ਸਟੋਰੀ ਹੈ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਕਹਿਣਾ ਦਾ ਸਿਰਫ ਇੱਕੋ ਹੀ ਮਤਲਬ ਆ ਮਿਹਨਤ ਕਰੋ ਮਿਹਨਤ ਤੋਂ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਹੈ ਇੱਕ ਨਾ ਇੱਕ ਦਿਨ ਤੁਹਾਨੂੰ ਉਹ ਮਕਾਮ ਜਰੂਰ ਮਿਲਦਾ ਹੈ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਤੁਸੀਂ ਦੀ ਹੈਡਲਾਈਨ